ਘਰ ਦਾ ਗੁਜ਼ਾਰਾ ਜਿਹੜਾ ਟਰੈਕਟਰ ਸਟੰਟ ਦੀ ਕਮਾਈ ਤੋਂ ਹੀ ਚੱਲਦਾ ਸੀ। ਵਧੀਆ ਇਨਕਮ ਮੈਂ ਕਰਦਾ ਸੀ, ਗਾਣਿਆਂ 'ਚ, ਕਬੱਡੀਆਂ ਕਬੱਡੀਆਂ ਦੇ ਮੇਲੇ ਮੈਂ ਲਾਈ ਲਾਉਂਦਾ ਹੁੰਦਾ ਸੀ ਅਤੇ ਜਿੱਥੋਂ ਦੀ ਆਪਣੀ ਬੁਕਿੰਗ ਆ ਜਾਂਦੀ ਮੈਂ ਟਰੈਕਟਰ ਸਟੰਟ ਕਰਨ ਤੁਰ ਜਾਂਦਾ ਸੀ। ਅਤੇ ਹੁਣ ਬਾਈ ਸਟੰਟ ਬੰਦ ਹੋ ਗਏ ਅਤੇ ਬਾਕੀ ਸਟੰਟਾਂ ਨਾਲ ਜਿੰਨਾ ਕੁ ਮੈਂ ਪੈਸਾ ਕਮਾਇਆ ਹੋਇਆ ਸੀਗਾ ਉਹ ਮੈਂ ਜਦੋਂ ਹੜ੍ਹ ਆਏ ਨੇ ਆਪਣੇ ਪੰਜਾਬ 'ਚ, ਹੜ੍ਹ ਪੀੜਤਾਂ 'ਤੇ ਲਾਤਾ ਸੀ। ਤੇਰ੍ਹਾਂ ਕੁ ਦਿਨ ਆਪਾਂ ਨੇ ਲੰਗਰ ਲਾਇਆ ਅਤੇ ਬਾਕੀ ਜਿਹੜੇ ਘਰ ਡਿੱਗ ਗਏ ਸੀ ਉਦੋਂ ਹੜ੍ਹ ਪੀੜਤਾਂ ਵੇਲੇ ਪਾਣੀ ਪੈ ਪੈ ਕੇ, ਅਤੇ ਇਕੱਲੇ ਬਜ਼ੁਰਗ ਮਾਤਾ ਜਿਵੇਂ ਹੈ ਨਾ ਉਹ ਰਹਿੰਦੇ ਸੀ ਘਰਾਂ 'ਚ, ਉਹਨਾਂ ਦੇ ਮੈਂ ਸੋਚਿਆ ਵੀ ਚਲੋ ਆਪਦਾ ਘਰ ਆਪਾਂ ਬਾਅਦ 'ਚ ਪਾ ਲਾਂਗੇ ਕਿਉਂਕਿ ਆਪਣਾ ਕੰਮ ਚੰਗਾ ਚੱਲਦਾ ਸੀ। ਅਤੇ ਮੈਂ ਸੋਚਿਆ ਵੀ ਚਲੋ ਜਿਹੜੇ ਪੈਸੇ ਆਪਾਂ ਨੇ ਇਕੱਠੇ ਕਰੇ ਸੀ ਵੀ ਇੱਧਰ ਕਿਉਂ ਨਾ ਲਾ ਦਈਏ ਆਪਾਂ, ਆਪਾਂ ਨੂੰ ਪੈਸਾ ਦੁਬਾਰੇ ਜੁੜ ਜਾਣਾ। ਹਾਂ ਵੀਰੇ, ਇਹ ਚੈਨਲ 'ਤੇ ਆਪਾਂ, ਇਹ ਪੇਂਡੂ ਟਰੈਕਟਰ ਮਹਿਕਮਾ ਚੈਨਲ ਆਪਣਾ, ਇਹ 'ਤੇ ਆਪਾਂ ਚੈਨਲ 'ਤੇ ਆਪਾਂ ਸਟੰਟਾਂ ਦੀਆਂ ਵੀਡੀਓ ਪਾਉਂਦੇ ਹੁੰਦੇ ਸੀ, ਆਪਣੇ ਟਰੈਕਟਰ ਰਿਲੇਟਿਡ ਵੀ ਪਾਉਂਦੇ ਸੀ, ਜੋ ਵੀ ਆਪਣਾ ਕੰਟੈਕਟ ਬਣਦਾ ਸੀ ਵੀ ਜਿੱਥੇ ਜਿੱਥੇ ਜਾਂਦੇ ਸੀ ਆਪਾਂ ਉਹ ਵੀਡੀਓ ਬਣਾ ਕੇ ਆਪਾਂ ਅਪਲੋਡ ਕਰ ਦਿੰਦੇ ਸੀ ਅਤੇ ਭਰਾ ਪਿਆਰ ਦਿੰਦੇ ਗਏ ਅਤੇ ਇੱਕ ਲੱਖ ਤੋਂ ਪਲੱਸ ਆਪਣੇ ਸਬਸਕ੍ਰਾਈਬਰ ਹੋ ਗਏ। ਲੱਖ ਤੋਂ ਬਾਅਦ ਆਪਣੇ ਕੋਲ ਪਲੇ ਬਟਨ ਆ ਗਿਆ ਸੀ ਅਤੇ ਇਹਦਾ ਹੁਣ ਕੰਟੈਕਟ ਨਹੀਂ ਬਣਦਾ, ਹੁਣ ਇਹ ਵੀ ਬੰਦ ਹੀ ਪਿਆ।
ਟਰੈਕਟਰ ਦੇ ਸਟੰਟ ਤੇ ਬੈਨ ਲੱਗਣ ਤੋਂ ਬਾਅਦ ਸਟੰਟਮੈਨ ਦੀ ਜ਼ਿੰਦਗੀ ਬਣ ਗਈ ਨ*ਰਕ। ਚੋਟੀ ਦਾ ਸਟੰਟਮੈਨ ਹੋ ਗਿਆ ਪੈਸੇ ਪੱਖੋਂ ਨੰਗ। ਕਿਸੇ ਟਾਈਮ ਬੋਲਦੀ ਸੀ ਤੂਤੀ। ਪਿਛਲੀ ਵਾਰ ਹੜ੍ਹ ਪੀੜਤਾਂ ਨੂੰ ਸਟੰਟ ਦੀ ਕਮਾਈ ਤੋਂ ਛੇ ਸੱਤ ਲੱਖ ਰੁਪਏ ਦੀ ਕਰ ਗਿਆ ਸੀ ਵਿੱਤੀ ਸਹਾਇਤਾ, ਪਰ ਅੱਜ ਖੁਦ ਦੀ ਛੱਤ ਨੂੰ ਦਰੁਸਤ ਕਰਨ ਲਈ ਨਹੀਂ ਬਚਿਆ ਇੱਕ ਵੀ ਪੈਸਾ। YouTube ਤੇ ਇੱਕ ਲੱਖ ਵਾਲੀ ਸਿਲਵਰ ਪਲੇਟ ਨੂੰ ਬੁੱਕਲ 'ਚ ਫੜ ਮਾਯੂਸੀ ਨਾਲ ਵੇਖ ਰਿਹਾ ਆਪਣੀ ਕੱਚੇ ਬਾਲਿਆਂ ਦੀ ਛੱਤ। ਨੂੰ ਟਰੈਕਟਰ ਮਹਿਕਮਾ ਨਾਮਕ YouTube channel ਤੇ ਕਿਸੇ ਟਾਈਮ ਅਪਲੋਡ ਕਰਦਾ ਸੀ ਟਰੈਕਟਰ ਸਟੰਟ ਵਾਲੀਆਂ ਵੀਡੀਓ, ਤੇ ਅੱਜ ਸਟੰਟ ਬੰਦ ਹੋਣ ਕਾਰਨ ਚੈਨਲ ਵੀ ਬੰਦ ਹੋ ਗਿਆ, ਨਹੀਂ ਰਿਹਾ ਕੋਈ ਕੰਟੈਂਟ ਅਪਲੋਡ ਕਰਨ ਲਈ। punjab sarkar ਵੱਲੋਂ ਟਰੈਕਟਰ ਸਟੰਟ ਨੂੰ ਬੈਨ ਕਰਨ ਤੋਂ ਬਾਅਦ ਇੱਕ ਨਾਮੀ ਸਟੰਟਮੈਨ ਦਾ ਬੈਠ ਗਿਆ ਪੱਠਾ, ਹੋ ਗਿਆ ਪਾਈ ਪਾਈ ਤੋਂ ਮੁਹਤਾਜ। ਫੇਫੜਿਆਂ 'ਚ ਦਿੱਕਤ ਹੋਣ ਕਾਰਨ ਆਉਂਦੀਆਂ ਨੇ ਖੂਨ ਦੀਆਂ ਉਲਟੀਆਂ ਤੇ ਕੋਈ ਵੀ ਦਿਹਾੜੀ ਵਾਲਾ ਕੰਮ ਕਰਨ ਲਈ ਨਹੀਂ ਹੈ ਸਕਸ਼ਮ। ਗੁਲਾਬ ਸਿੱਧੂ ਅਤੇ ਸਿੱਧੂ ਮੂਸੇਵਾਲੇ ਦੇ ਗੀਤਾਂ 'ਚ ਕਰ ਚੁੱਕਿਆ ਬਤੌਰ ਸਟੰਟਮੈਨ ਕੰਮ। ਸਟੰਟਮੈਨ ਲਗਾ ਰਿਹਾ ਮਦਦ ਦੀ ਗੁਹਾਰ। ਦੇਖੋ ਫਿਲਮ ਇੰਡਸਟਰੀ ਦੀ ਚਮਕ ਭਰੀ ਦੁਨੀਆ 'ਚ ਇੱਕ ਸਟੰਟਮੈਨ ਕੱਟ ਰਿਹਾ ਗਰੀਬੀ ਤੇ ਹਨੇਰੇ ਦੀ ਜ਼ਿੰਦਗੀ।
ਮੇਰਾ ਨਾਮ ਅਮਨਦੀਪ ਸਿੰਘ ਵੀਰ।
ਠੀਕ ਹੈ ਅਮਨਦੀਪ ਜੀ, ਤੁਸੀਂ ਕੀ ਕੰਮ ਕਰਦੇ ਸੀ?
ਵੀਰ ਮੈਂ ਟਰੈਕਟਰ ਸਟੰਟ ਕਰਦਾ ਸੀਗਾ
ਹੂੰ।
ਅਤੇ ਹੁਣ ਟਰੈਕਟਰ ਸਟੰਟ ਬੰਦ ਹੋ ਗਏ ਅਤੇ ਆਪਣਾ ਘਰ ਦਾ ਗੁਜ਼ਾਰਾ ਜਿਹੜਾ ਟਰੈਕਟਰ ਸਟੰਟ ਦੀ ਕਮਾਈ ਤੋਂ ਹੀ ਚੱਲਦਾ ਸੀਗਾ। ਵਧੀਆ ਇਨਕਮ ਮੈਂ ਕਰਦਾ ਸੀ, ਗਾਣਿਆਂ 'ਚ, ਕਬੱਡੀਆਂ ਕਬੱਡੀਆਂ ਦੇ ਮੇਲੇ ਮੈਂ ਲਾਈ ਲਾਉਂਦਾ ਹੁੰਦਾ ਸੀ ਅਤੇ ਜਿੱਥੋਂ ਦੀ ਆਪਣੀ ਬੁਕਿੰਗ ਆ ਜਾਂਦੀ ਮੈਂ ਟਰੈਕਟਰ ਸਟੰਟ ਕਰਨ ਤੁਰ ਜਾਂਦਾ ਸੀ।
ਅਤੇ ਹੁਣ ਬਾਈ ਸਟੰਟ ਬੰਦ ਹੋ ਗਏ ਅਤੇ ਬਾਕੀ ਸਟੰਟਾਂ ਨਾਲ ਜਿੰਨਾ ਕੁ ਮੈਂ ਪੈਸਾ ਕਮਾਇਆ ਹੋਇਆ ਸੀਗਾ, ਉਹ ਮੈਂ ਜਦੋਂ ਹੜ੍ਹ ਆਏ ਨੇ ਆਪਣੇ ਪੰਜਾਬ 'ਚ, ਹੜ੍ਹ ਪੀੜਤਾਂ 'ਤੇ ਲਾਤਾ ਸੀ। ਤੇਰ੍ਹਾਂ ਕੁ ਦਿਨ ਆਪਾਂ ਨੇ ਲੰਗਰ ਲਾਇਆ ਅਤੇ ਬਾਕੀ ਜਿਹੜੇ ਘਰ ਡਿੱਗ ਗਏ ਸੀ ਉਦੋਂ ਹੜ੍ਹ ਪੀੜਤਾਂ ਵੇਲੇ ਪਾਣੀ ਪੈ ਪੈ ਕੇ, ਅਤੇ ਉਹ ਲੋੜਵੰਦ ਪਰਿਵਾਰ ਸੀ ਜਿਨ੍ਹਾਂ ਕੋਲ ਕੋਈ ਇਨਕਮ ਨਹੀਂ ਸੀ, ਸਾਧਨ ਹੀ ਨਹੀਂ ਸੀ ਕੋਈ ਵੀ, ਅਤੇ ਇਕੱਲੇ ਬਜ਼ੁਰਗ ਮਾਤਾ ਜਿਵੇਂ ਹੈ ਨਾ ਉਹ ਰਹਿੰਦੇ ਸੀ ਘਰਾਂ 'ਚ। ਉਹਨਾਂ ਦੇ ਮੈਂ ਸੋਚਿਆ ਵੀ ਚਲੋ ਆਪਦਾ ਘਰ ਆਪਾਂ ਬਾਅਦ 'ਚ ਪਾ ਲਾਂਗੇ, ਕਿਉਂਕਿ ਆਪਣਾ ਕੰਮ ਚੰਗਾ ਚੱਲਦਾ ਸੀ। ਅਤੇ ਮੈਂ ਸੋਚਿਆ ਵੀ ਚਲੋ ਜਿਹੜੇ ਪੈਸੇ ਆਪਾਂ ਨੇ ਇਕੱਠੇ ਕਰੇ ਸੀ ਵੀ ਇੱਧਰ ਕਿਉਂ ਨਾ ਲਾ ਦਈਏ ਆਪਾਂ, ਆਪਾਂ ਨੂੰ ਪੈਸਾ ਦੁਬਾਰੇ ਜੁੜ ਜਾਣਾ, ਵੀ ਕੋਈ ਨਹੀਂ ਆਪਾਂ ਸਾਲ ਲੇਟ ਪਾ ਲਾਂਗੇ, ਮਿਹਨਤ ਕਰ ਰਹੇ ਹਾਂ, ਹੋਰ ਕਰ ਲਾਂਗੇ। ਅਤੇ ਉੱਧਰੋਂ ਤਾਂ ਵੀਰ ਆਪਾਂ ਨੇ ਸਾਰਾ ਅੱਠ ਕੁ ਲੱਖ ਰੁਪਈਏ ਤਕਰੀਬਨ ਆਪਾਂ ਹੜ੍ਹਾਂ ਹੜ੍ਹ ਪੀੜਤਾਂ 'ਤੇ ਲਾਤਾ, ਹੜ੍ਹ ਪੀੜਤ ਪਰਿਵਾਰਾਂ 'ਤੇ ਲਾਤਾ, ਅਤੇ ਅਚਾਨਕ ਹੀ ਸਟੰਟ ਬੰਦ ਹੋ ਗਏ। ਅਤੇ ਸਟੰਟ ਬੰਦ ਹੋ ਗਏ ਬਾਈ, ਕਮਾਈ ਦਾ ਜਿਹੜਾ ਸਾਧਨ ਸੀ ਉਹ ਵੀ ਠੱਪ ਹੋ ਗਿਆ ਅਤੇ ਹੁਣ ਆਪਣੇ ਨੂੰ ਇੱਕ ਰੁਪਈਆ ਨਹੀਂ ਜੁੜਦਾ। ਅਤੇ ਇੰਨੇ ਪੈਸੇ ਜਿਹੜੇ ਮੈਂ ਇਕੱਠੇ ਕਰੇ ਸੀ ਆਪਦੇ ਘਰ ਵਾਸਤੇ, ਉਹ ਮੈਂ ਸਾਰੇ ਲਾਤੇ ਅਤੇ ਹੁਣ ਜਮਾਂ ਗਰੀਬੀ 'ਚ ਆ ਗਏ ਜਮਾਂ ਹੀ।
ਹੂੰ ਠੀਕ ਹੈ। ਅਸੀਂ ਦੇਖ ਰਹੇ ਹਾਂ ਤੁਹਾਡੇ ਹੱਥ 'ਚ ਜਿਹੜੀ ਸਿਲਵਰ ਪਲੇਟ ਵੀ ਹੈਗੀ ਹੈ, ਇਹ ਚੈਨਲ ਵੀ ਬੰਦ ਹੋ ਗਿਆ ਤੁਹਾਡਾ?
ਹਾਂ ਵੀਰੇ, ਇਹ ਚੈਨਲ 'ਤੇ ਆਪਾਂ, ਇਹ ਪੇਂਡੂ ਟਰੈਕਟਰ ਮਹਿਕਮਾ ਚੈਨਲ ਆਪਣਾ, ਇਹ 'ਤੇ ਆਪਾਂ ਚੈਨਲ 'ਤੇ ਆਪਾਂ ਸਟੰਟਾਂ ਦੀਆਂ ਵੀਡੀਓ ਪਾਉਂਦੇ ਹੁੰਦੇ ਸੀ, ਆਪਣੇ ਟਰੈਕਟਰ ਰਿਲੇਟਿਵ ਵੀ ਪਾਉਂਦੇ ਸੀ, ਜੋ ਵੀ ਆਪਣਾ ਕੰਟੈਕਟ ਬਣਦਾ ਸੀ ਵੀ ਜਿੱਥੇ ਜਿੱਥੇ ਜਾਂਦੇ ਸੀ ਆਪਾਂ ਉਹ ਵੀਡੀਓ ਬਣਾ ਕੇ ਆਪਾਂ ਅਪਲੋਡ ਕਰ ਦਿੰਦੇ ਸੀ।
ਹੂੰ
ਅਤੇ ਭਰਾ ਪਿਆਰ ਦਿੰਦੇ ਗਏ ਅਤੇ ਇੱਕ ਲੱਖ ਤੋਂ ਪਲੱਸ ਆਪਣੇ ਸਬਸਕ੍ਰਾਈਬਰ ਹੋ ਗਏ। ਲੱਖ ਤੋਂ ਬਾਅਦ ਆਪਣੇ ਕੋਲ ਪਲੇ ਬਟਨ ਆ ਗਿਆ ਸੀ ਅਤੇ ਇਹਦਾ ਹੁਣ ਕੰਟੈਕਟ ਨਹੀਂ ਬਣਦਾ, ਹੁਣ ਇਹ ਵੀ ਬੰਦ ਹੀ ਪਿਆ।
ਹੂੰ ਤੇ ਅੱਜ ਘਰ ਦੀ ਛੱਤ ਪਾਉਣ ਲਈ ਤੁਸੀਂ ਤੁਹਾਡੇ ਤੋਂ ਇੱਕ ਇੱਟ ਵੀ ਨਹੀਂ ਜੁੜ ਰਹੀ, ਆਪਾਂ ਕਹਿ ਸਕਦੇ ਹਾਂ।
ਹੂੰ ਵੀਰੋ ਹੁਣ ਤਾਂ ਮਾੜਾ ਟਾਈਮ ਚੱਲ ਪਿਆ ਨਾ, ਹੁਣ ਤਾਂ ਕੁਛ ਨਹੀਂ ਜੁੜ ਰਿਹਾ। ਇੱਕ ਇੱਕ ਇੱਟ ਵੀ ਐਂ ਲੱਗਦੇ ਵੀ ਕਿਵੇਂ ਆਊਗੀ ਇੱਕ ਇੱਟ। ਅਤੇ ਆਪਦੇ ਪੈਸਿਆਂ ਦੇ ਜਿਨ੍ਹਾਂ ਦੇ ਆਪਾਂ ਵਧੀਆ ਵਧੀਆ ਘਰ ਪਾ ਕੇ ਦਿੱਤੇ ਨੇ ਮੈਨੇ, ਮੈਂ ਖੁਦ ਵਜਨ ਦਾ ਕੰਮ ਨਹੀਂ ਕਰਨਾ, ਪਰ ਮੈਂ ਖੁਦ ਵਜਨ ਚੱਕ ਕੇ ਉਹਨਾਂ ਦੇ ਘਰ ਪਵਾਏ ਨੇ। ਮੈਂ ਆਪਦੇ ਘਰੇ ਕਦੇ ਬੱਠਲ ਨਹੀਂ ਚੱਕਿਆ, ਉੱਥੇ ਮੈਂ ਬੱਠਲ ਚੱਕ ਚੱਕ ਕੇ ਲੈਂਟਰ ਪਵਾਏ ਨੇ। ਅਤੇ ਉਹਨਾਂ ਦੇ ਘਰ ਜਾ ਕੇ ਜਦੋਂ ਅਸੀਂ ਸੇਵਾ ਚੱਲਦੀ ਸੀ ਵੀਰ, ਉਹਨਾਂ ਦੇ ਘਰੋਂ ਤਾਂ ਰੋਟੀ ਵੀ ਨਹੀਂ ਲਹਾਈ ਆਪਾਂ ਨੇ। ਜਿਹੜੇ ਵੀ ਮੇਰੇ ਨਾਲ ਮਿਸਤਰੀ ਮੁੰਡੇ ਜਾਂ ਹੋਰ ਹੁੰਦੇ ਸੀ, ਉਹਨਾਂ ਨੂੰ ਮੈਂ ਖੁਦ ਹੋਟਲ 'ਤੇ ਲਿਜਾ ਕੇ, ਉਸ ਟਾਈਮ 'ਤੇ ਹੋਟਲ 'ਤੇ ਲਿਜਾ ਕੇ ਖਾਣਾ ਪੀਣਾ ਖਵਾਉਂਦਾ ਸੀਗਾ, ਤਾਂ ਅਸੀਂ ਉਹ ਘਰ ਪਾਏ ਨੇ।
ਜੀ।
ਅੱਜ ਜਮਾਂ ਮਾੜਾ ਟਾਈਮ ਮੇਰੇ 'ਤੇ ਆ ਗਿਆ ਉਹ ਜਿਹੜਾ ਮੈਂ ਲੋਕਾਂ 'ਤੇ ਦੇਖਦਾ ਹੁੰਦਾ ਸੀ।
ਹੋਰ ਕੋਈ ਕੰਮਕਾਜ ਨਹੀਂ ਤੁਸੀਂ ਕਰ ਸਕਦੇ ਕੋਈ ਅਹ, ਦਿਹਾੜੀ ਦੱਪਾ ਜਿਵੇਂ ਕਹਿ ਦਈਏ ਵੀ?
ਵੀਰ ਕਰਨ ਨੂੰ ਤਾਂ ਮੈਂ ਦਿਹਾੜੀ ਵੀ ਕਰ ਲਾਂ, ਜੇ ਕਰਨ ਦੇ ਆਪਣਾ ਸਰੀਰ ਲਾਇਕ ਹੋਵੇ ਮੈਂ ਦਿਹਾੜੀ ਕਰ ਲਾਂ। ਮੈਂ ਮੇਰੀ ਮੈਡੀਸ਼ਨ ਚੱਲਦੀ ਹੈਗੀ ਅਤੇ ਨਾ ਮੈਂ ਵਜਨ ਦਾ ਕੰਮ ਕਰ ਸਕਦਾ ਅਤੇ ਨਾ ਮੈਂ ਗਰਦੇ ਗੱਪੇ ਦਾ ਕੰਮ ਕਰ ਸਕਦਾ।
ਹੂੰ ਹੂੰ
ਕਰੋਨਾ ਟਾਈਮ 'ਤੇ ਮੈਨੂੰ ਨਾ ਬਲੱਡ ਦੀਆਂ ਉਲਟੀਆਂ ਲੱਗ ਗਈਆਂ ਸੀਗੀਆਂ, ਉਹ ਉਦੋਂ ਤੋਂ ਲੈ ਕੇ ਹੁਣ ਤੱਕ ਮੇਰੀ ਮੈਡੀਸ਼ਨ ਚੱਲਦੀ ਆ। ਮੈਡੀਸ਼ਨ ਵੀ ਆ ਪਈ ਆ ਕਾਫੀ, ਤੁਸੀਂ ਦੇਖ ਸਕਦੇ ਹੋ, ਆਹ ਸਾਰੀ ਮੈਡੀਸ਼ਨ ਮੇਰੇ ਕੋਲ ਹੀ ਪਈ ਹੈਗੀ ਇਸ ਟਾਈਮ।
ਜੀ। ਹੂੰ
ਅਤੇ ਪੰਜ ਤੋਂ ਛੇ ਛੇ ਹਜ਼ਾਰ ਰੁਪਏ ਦੀ ਤਾਂ ਮੇਰੀ ਮੈਡੀਸ਼ਨ ਮੈਡੀਸ਼ਨ ਆਉਂਦੀ ਹੈ ਇੱਕ ਮਹੀਨੇ ਦੀ।
ਹੂੰ
ਅਤੇ ਬਲੱਡ ਦੀਆਂ ਉਲਟੀਆਂ ਹੁਣ ਵੀ ਆਉਂਦੀਆਂ ਨੇ, ਉਹ ਡਾਕਟਰ ਕਹਿੰਦਾ ਬੰਦ ਵੀ ਨਹੀਂ ਹੋਣੀ ਇਹ ਦਵਾਈ।
ਠੀਕ ਹੈ। ਤੁਸੀਂ ਫਿਲਮ ਲਾਈਨ ਦੇ ਵਿੱਚ ਵੀ ਆਪਾਂ ਕਹੀਏ ਗੀਤਾਂ 'ਚ ਵੀ ਤੁਸੀਂ ਕਾਫੀ ਸਟੰਟ ਕੀਤੇ, ਕਿਸੇ ਸੈਲੀਬ੍ਰਿਟੀ ਨੇ ਤੁਹਾਡੀ ਬਾਂਹ ਨਹੀਂ ਫੜੀ? ਜਿਵੇਂ ਆਪਾਂ ਕਹਿ ਦਈਏ ਤੁਸੀਂ ਗੁਲਾਬ ਸਿੱਧੂ ਜਾਂ ਹੋਰ ਕੋਈ?
ਵੀਰ ਸਾਲ ਹੋ ਗਿਆ ਆਪਾਂ ਨੂੰ ਪੈਸਾ ਬਰਬਾਦ ਕਰੇ ਨੂੰ, ਜਾਣੀ ਕਿ ਆਪਦਾ ਲਾਇਆ ਜਿਹੜਾ ਪੈਸਾ ਆਪਾਂ ਨੇ। ਉਹ ਤੋਂ ਬਾਅਦ ਵੀਰ ਆਪਾਂ ਨੂੰ ਇਹ ਸੀ ਵੀ ਸੈਟਿੰਗ ਜੇ ਬਾਬਾ ਨਾਨਕ ਖੁਦ ਲਿਆ ਦੇ ਵੀ ਨਾ ਮੰਗਣਾ ਪਵੇ, ਕਿਉਂਕਿ ਵੀਰ ਮੰਗਣਾ ਕੋਈ ਸੌਖਾ ਨਹੀਂ ਹੈਗਾ, ਕਿਸੇ ਤੋਂ ਮੰਗਣਾ ਬਹੁਤ ਔਖਾ ਹੈਗਾ ਤੇ ਮੰਗਣਾ ਸੌਖਾ ਨਹੀਂ ਹੈਗਾ। ਆਪਾਂ ਨੂੰ ਇਹ ਸੀ ਵੀ ਆਪਦਾ ਕੰਮ ਜੇ ਆਪੇ ਦੁਬਾਰੇ ਚੱਲ ਪਏ, ਪਰ ਨਹੀਂ ਚੱਲਿਆ। ਹੁਣ ਮਜਬੂਰੀ ਬਣ ਗਈ ਬਈ, ਹੁਣ ਘਰ ਦਾ ਖਰਚਾ ਵੀ ਔਖਾ ਤੇ ਘਰ ਤਾਂ ਤੁਹਾਨੇ ਦੇਖ ਹੀ ਲਿਆ, ਮੇਰੀ ਛੱਤ ਤਾਂ ਡਿੱਗਣ ਵਾਲੀ ਆ।
ਸਿੱਧੂ ਸਿੱਧੂ ਮੂਸੇਵਾਲੇ ਨਾਲ ਤੁ- ਤੁਹਾਡੀ ਮੁਲਾਕਾਤ ਕਦੋਂ ਹੋਈ?
ਉਹ ਬਾਈ ਨੂੰ ਤਾਂ ਮੈਂ ਮਿਲਦੀ ਰਹਿੰਦਾ ਸੀ, ਜਾਂਦੀ ਰਹਿੰਦਾ ਸੀ, ਉਹਨਾਂ ਨਾਲ ਤਾਂ ਮੇਰਾ ਵਾਹਵਾ ਰਾਬਤਾ ਰਿਹਾ ਹੈਗਾ। ਤੇ ਬਾਕੀ ਗਾਣੇ ਦਾ ਵੀ ਸਾਡਾ ਪਲਾਨ ਚੱਲ ਰਿਹਾ ਸੀ। ਬਾਈ ਕਹਿੰਦਾ ਸੀ ਜਾਨ ਆਪਾਂ ਵੋਟਾਂ ਤੋਂ ਬਾਅਦ ਕਰਾਂਗੇ, ਸਟੰਟ ਕਰਨਾ ਸੀ ਬਾਈ ਨਾਲ ਗਾਣੇ 'ਚ, ਕਹਿੰਦਾ ਜਾਨ ਆਪਾਂ ਵੋਟਾਂ ਤੋਂ ਬਾਅਦ ਕਰਾਂਗੇ। ਵੋਟਾਂ ਤੋਂ ਬਾਅਦ ਵੀਰ ਉਨੱਤੀ ਮਈ ਐਸੀ ਆਈ, ਉਹਨੇ ਵੀ ਸਾਰਾ ਕੁਝ ਉਦੋਂ ਮਨ ਟੁੱਟਿਆ, ਉਹ ਤੋਂ ਬਾਅਦ ਹੁਣ ਟੁੱਟਿਆ। ਦੋ ਵਾਰ ਜ਼ਿੰਦਗੀ 'ਚ ਐਨ ਮਨ ਟੁੱਟਿਆ ਵੀਰ। ਹੁਣ ਤਾਂ ਘੰਟਾ ਘੰਟਾ ਅੱਧਾ ਅੱਧਾ ਘੰਟਾ ਜਾ ਕੇ ਪਰਾਂ ਰੋਈਦਾ ਗਾ, ਹੁਣ ਇਹੋ ਜਿਹਾ ਟਾਈਮ ਆ ਗਿਆ।
ਹੁਣ ਤੁਸੀਂ ਸਾਡੇ ਦਰਸ਼ਕਾਂ ਰਾਹੀਂ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ? ਆਪਣਾ ਕੋਈ ਕੰਟੈਕਟ ਨੰਬਰ ਦੇਣਾ ਚਾਹੁੰਦੇ ਹੋ ਜਾਂ ਕਿਵੇਂ?
ਨੰਬਰ ਤਾਂ ਮੇਰਾ ਵੀਰ ਚੁਰਾਸੀ ਤਿੰਨ ਚੁਹੱਤਰ ਸੰਤਾਲੀ ਸੱਤ ਛੱਤੀ, ਚੁਰਾਸੀ ਤਿੰਨ ਚੁਹੱਤਰ ਸੰਤਾਲੀ ਸੱਤ ਛੱਤੀ। ਤੇ ਮੈਂ ਵੀਰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਨਾ, ਕਿਸੇ ਟਾਈਮ ਮੈਂ ਜਿਹੜਿਆਂ ਨੂੰ ਲੋੜਵੰਦ ਸੀ ਇਹ ਉਹਨਾਂ ਦੇ ਮੈਂ ਕੰਮ ਆਇਆ, ਅੱਜ ਮੈਂ ਖੁਦ ਲੋੜਵੰਦ ਹੋ ਰਿਹਾ, ਅੱਜ ਮੈਂ ਖੁਦ ਲੋੜਵੰਦ ਹੋ ਰਿਹਾ। ਮੇਰੀ ਹੱਥ ਬੰਨ੍ਹ ਕੇ ਬਈ ਸਾਰਿਆਂ ਨੂੰ ਬੇਨਤੀ ਹੈ ਵੀ ਹੁਣ ਬਾਂਹ ਫੜ ਲਓ ਔਖੇ ਟਾਈਮ।
ਠੀਕ।
ਮੰਗਣਾ ਵੀਰ ਬਹੁਤ ਔਖਾ ਯਾਰ, ਥੋੜ੍ਹਾ ਆਹ ਅੰਦਰੋਂ ਹਨਾ।
ਠੀਕ ਠੀਕ।